ਹੁਣ ਦਿਲਜੀਤ ਦੋਸਾਂਝ ਦਾ ਇੱਕ ਨੈਰੇਟਿਵ ਬਿਲਡ ਕਰਤਾ ਕਿ ਜੀ ਪਾਕਿਸਤਾਨੀ ਐਕਟਰੈਸ ਦੇ ਨਾਲ ਦਿਲਜੀਤ ਦੋਸਾਂਝ ਨੇ ਫਿਲਮ ਕਿਉਂ ਕੀਤੀ?
ਪਰ ਮੋਦੀ ਸਾਹਿਬ ਤਾਂ ਮਿਲ ਹਟੇ ਨੇ ਥੋੜਾ ਟਾਈਮ ਪਹਿਲਾਂ ਦਿਲਜੀਤ ਨਾਲ।
ਤੇ ਉਹਨਾਂ ਨੇ ਕੀ ਸੋਚਿਆ ਇਸ ਗੱਲ ਦਾ?
ਹਾਲਾਂਕਿ ਖਾਲੜਾ ਸਾਹਿਬ ਦੀ ਫਿਲਮ ਹੈ ਜਿਹੜੀ ਉਹ।
ਉਹਨੂੰ ਵੀ ਕਿੱਥੇ ਚੱਲਣ ਦੇਣਗੇ? ਕਿਸਾਨਾਂ ਨਾਲ ਦੇ ਭੋਲੇ ਬੰਦੇ ਹੋ ਸਕਦੇ, ਉਹਨਾਂ ਨੂੰ ਵੀ ਖਾਲਿਸਤਾਨੀ ਕਹਿ ਦਿੱਤਾ ਸੀਗਾ। ਸਾਡੇ ਬੱਚੇ ਡਿਫੈਂਸ ਫੋਰਸਸ ਵਿੱਚ ਅੱਜ ਵੀ ਜਾਨਾਂ ਗਵਾ ਰਹੇ ਨੇ, still we are called anti national.
ਤੁਹਾਡੇ ਪਿਤਾ ਜੀ ਦੀ ਮੈਂ ਇੱਕ ਸਪੀਚ ਸੁਣ ਰਿਹਾ ਸੀ, ਧਰਮ ਯੁੱਧ ਮੋਰਚਾ ਚੱਲ ਰਿਹਾ, ਉਹਦੇ ਵਿੱਚ ਕਹਿੰਦੇ ਭਈ ਹੱਥ ਖੜੇ ਕਰੋ, ਕਿਹੜਾ ਕਿਹੜਾ ਖਾਲਿਸਤਾਨ ਦੇ ਹੱਕ 'ਚ।
ਖਾਲਿਸਤਾਨ ਦੇ ਹੱਕ 'ਚ ਆਪਣਾ ਹੱਥ ਖੜੇ ਕਰੋ।
ਉਹਨਾਂ ਨੇ ਖਾਲਿਸਤਾਨ ਦੀ ਮੰਗ ਵੀ ਕੀਤੀ ਸੀ। ਬੀਜੇਪੀ ਤਾਂ ਐਵੇਂ ਹੁਣ ਐਮਰਜੈਂਸੀ ਦੇ ਖਿਲਾਫ ਬੋਲ ਰਹੀ ਆ, ਇਹ ਮਾਫੀਆ ਮੰਗ ਕੇ ਨਿਕਲੇ ਨੇ ਬਹੁਤੇ ਆਰਐਸਐਸ ਦੇ ਤੇ ਜਨਸੰਘ ਹੁੰਦੀ ਸੀ ਉਦੋਂ ਜਿਹੜੀ।
ਇਹ ਇੰਦਰਾ ਗਾਂਧੀ ਤੋਂ ਮਾਫੀਆ ਮੰਗੀ ਇਹਨਾਂ ਨੇ
ਹਾਂ ਹਾਂ ਐਮਰਜੈਂਸੀ ਦੇ ਗ੍ਰਿਫਤਾਰੀ ਦੇ ਤੋਂ ਪਹਿਲਾਂ ਦੇ ਦਰਮਿਆਨ ਮੇਰੀ ਇੱਕ ਭੈਣ ਦੀ ਸ਼ਾਦੀ ਹੋਈ ਦਰਬਾਰ ਸਾਹਿਬ ਦੇ ਅੰਦਰ।
ਦਰਬਾਰ ਸਾਹਿਬ ਦੇ ਅੰਦਰ।
ਹਾਂਜੀ ਹਾਂਜੀ।
ਅੱਛਾ।